ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਉਹ ਬਹੁਤ ਵੱਡੇ ਭਾਗਾਂ ਵਾਲੇ ਹਾਂ। ਅਪਾਰ ਕਿਰਪਾ ਹੋਈ ਹੈ ਸਾਡੇ ਸਾਰਿਆਂ ਉੱਪਰ। ਚਵਰ ਛਤਰ ਤਖਤ ਦੇ ਮਾਲਕ, ਬਾਣੀ ਦੇ ਬੋਹਿਥ, ਸਭ ਦੁਨੀਆ ਦੇ ਰਹਿਬਰ, ਜਾਗਦੀ ਜੋਤ ਹਾਜ਼ਰ ਹਜ਼ੂਰ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਦਾ ਸਦਕਾ ਆਪਾਂ ਸਾਰੇ ਐਤਵਾਰ ਵਾਲੇ ਦਿਨ ਇਕੱਤਰ ਹੋ ਕੇ ਉਸ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸਾਂ, ਬੇਨਤੀਆਂ, ਜੋਦੜੀਆਂ ਕਰਨ ਵਾਸਤੇ ਆਉਂਦੇ ਹਾਂ। ਵੱਡੇ ਭਾਗ ਨੇ ਗੁਰਮੁਖੋ ਆਣ ਕੇ ਆਪਣੇ ਪਿਆਰੇ ਦੇ, ਆਪਣੇ ਮੁਰਸ਼ਿਦ ਦੇ ਅੱਗੇ ਆ ਕੇ ਅਰਦਾਸ ਕਰਨੀ। ਜਦੋਂ ਅਸੀਂ ਅਰਦਾਸ ਕਰਾਂਗੇ ਗੁਰਮੁਖੋ, ਉਹ ਇੱਕ ਨਾ ਇੱਕ ਦਿਨ ਜ਼ਰੂਰ ਸਾਡੀ ਅਰਦਾਸ ਨੂੰ ਸੁਣੇਗਾ। ਕਬੀਰ ਸਾਹਿਬ ਨੇ ਬੜਾ ਸੋਹਣਾ ਸਾਨੂੰ ਸਮਝਾਉਣਾ ਕੀਤਾ, ਕਬੀਰ ਕੇਸੋ ਕੇਸੋ ਕੂਕੀਏ, ਨਾ ਸੋਈਏ ਆਸਾਰ, ਰਾਤ ਦਿਵਸ ਕੇ ਕੂਕਨੇ ਕਬਹੂ ਕੇ ਸੁਨੇ ਪੁਕਾਰ। ਜਦੋਂ ਅਸੀਂ ਦਿਨ ਰਾਤ ਕੂਕਾਂ ਮਾਰਾਂਗੇ, ਆਵਾਜ਼ਾਂ ਮਾਰਾਂਗੇ, ਇੱਕ ਨਾ ਇੱਕ ਦਿਨ ਤਾਂ ਸਾਡੀ ਸੁਣੇਗਾ। ਸੁਣੇਗਾ ਨਹੀਂ ਸਾਡੀ? ਉਹ ਜ਼ਰੂਰ ਸੁਣੇਗਾ, ਉਹਦੇ ਤੱਕ ਆਵਾਜ਼ ਸਾਡੀ ਜ਼ਰੂਰ ਜਾਏਗੀ। ਬਸ ਇੰਨਾ ਹੀ ਹੈ ਕਿ ਕਿਤੇ ਜਿਹਦੇ ਦਿਲੋਂ ਆਵਾਜ਼ ਆ ਗਈ, ਜਿਹਦੇ ਦਿਲੋਂ ਉਸ ਪਿਆਰੇ ਦੇ ਨਾਲ ਸਾਡੀ ਮੁਹੱਬਤ ਬਣ ਗਈ, ਉਦੋਂ ਸਾਡੀ ਆਵਾਜ਼ ਵੀ ਉਸ ਪਿਆਰੇ ਤੱਕ ਪਹੁੰਚ ਜਾਣੀ ਹੈ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਹਨੇ ਸੱਚੀ ਮੁਹੱਬਤ ਕੀਤੀ, ਜਿਹਨੇ ਦਿਲੋਂ ਆਪਣੇ ਪਿਆਰੇ ਦੇ ਨਾਲ ਮੁਹੱਬਤ ਕੀਤੀ ਗੁਰਮੁਖੋ, ਜਿਨ੍ਹਾਂ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਰਤੇ ਇਸ਼ਕ ਖੁਦਾਈ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਇ ਭਾਰ ਥੀਏ। ਜਿਨ੍ਹਾਂ ਨੇ ਉਸ ਨੂੰ ਪਿਆਰੇ ਨੂੰ ਵਿਸਾਰ ਦਿੱਤਾ, ਉਹ ਤਾਂ ਕਹਿੰਦੇ ਧਰਤੀ ਤੇ ਭਾਰ ਨੇ। ਜਿਨ੍ਹਾਂ ਦਾ ਮਨ ਹੋਰ ਹੈ ਤੇ ਮੁਖ ਹੋਰ ਹੈ, ਕਹਿੰਦੇ ਉਹ ਕਾਹਦੇ ਨੇ, ਕੱਚੇ ਨੇ ਉਹ ਤਾਂ। ਅਸੀਂ ਦਿਲੋਂ ਮੁਹੱਬਤ ਗੁਰਮੁਖੋ ਆਪਣੇ ਪਿਆਰੇ ਦੇ ਨਾਲ ਪਾਈਏ, ਇੱਕ ਦਿਨ ਵਾਜਾਂ ਮਾਰਦੇ ਰਵਾਂਗੇ, ਜ਼ਰੂਰ ਉਸ ਪਿਆਰੇ ਤੱਕ ਸਾਡੀ ਆਵਾਜ਼ ਪਹੁੰਚੇਗੀ। ਅੱਜ ਦਾ ਪਾਵਨ ਪਵਿੱਤਰ ਹੁਕਮ ਜੋ ਸ਼੍ਰੀ ਦਰਬਾਰ ਸਾਹਿਬ ਤੋਂ ਆਪਾਂ ਹਰ ਐਤਵਾਰ ਨੂੰ ਸਰਵਣ ਕਰਦੇ ਹਾਂ, ਔਰ ਆਪਾਂ ਉਸ ਹੁਕਮ ਦੀ ਵਿਚਾਰ ਜਿੰਨੀ ਉਸ ਮਾਲਕ ਨੇ, ਵਾਹਿਗੁਰੂ ਜੀ ਨੇ ਸੁੱਧ ਬੁੱਧ ਬਖਸ਼ੀ, ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਸਮਝੀਏ, ਕਿ ਸਾਨੂੰ ਸਮਝ ਲੱਗੇ ਕਿ ਸਤਿਗੁਰੂ ਜੀ ਤੁਸੀਂ ਸਾਨੂੰ ਸਮਝਾ ਕੀ ਰਹੇ ਹੋ, ਤੁਹਾਡਾ ਪ੍ਰਮਾਣ ਕੀ ਹੈ ਅੱਜ ਦਾ। ਅੱਜ ਦਾ ਜੋ ਅੰਮ੍ਰਿਤ ਵੇਲੇ ਦਾ ਹੁਕਮ ਹੈ, ਗੋਂਡ ਰਾਗ ਦੇ ਵਿੱਚ ਭਗਤ ਕਬੀਰ ਜੀਆਂ ਦਾ ਸ਼ਬਦ ਹੈ, ਜਿਸ ਦੇ ਵਿੱਚ ਸਾਨੂੰ ਗੋਂਡ ਰਾਗ ਸਮਝਾ ਰਹੇ ਨੇ, ਕਹਿੰਦੇ ਖਸਮ ਮਰੈ ਤੋ ਨਾਰ ਨਾ ਰੋਵੈ। ਕਿਹਨੂੰ ਸਮਝਾਉਣਾ ਕੀਤਾ ਹੈ? ਨਾਰ ਕਿਹਨੂੰ ਕਿਹਾ ਹੈ? ਮਾਇਆ ਨੂੰ।
ਕਹਿੰਦੇ ਮਾਇਆ ਇਨਸਾਨ ਸੰਸਾਰ ਦੇ ਵਿੱਚ ਬੜੀ ਇਕੱਤਰ ਕਰਦਾ ਹੈ, ਪਰ ਕਹਿੰਦੇ ਜਦੋਂ ਮਾਇਆ ਧਾਰੀ ਜਦੋਂ ਸੰਸਾਰ ਦੇ ਵਿੱਚੋਂ ਚਲਿਆ ਜਾਂਦਾ ਨਾ ਮਾਇਆ ਇਕੱਠੀ ਕਰਦਾ ਕਰਦਾ, ਪਰ ਕਹਿੰਦੇ ਨਾਰ ਉਹਦੀ ਜੋ ਪਤਨੀ ਹੈ, ਕਿਹਨੂੰ ਕਿਹਾ? ਮਾਇਆ ਨੂੰ, ਉਹ ਰੋਂਦੀ ਨਹੀਂ, ਕਹਿੰਦੇ ਪਿੱਛੇ ਨਹੀਂ ਧਾਹਾਂ ਨਹੀਂ ਮਾਰਦੀ ਉਹ। ਖਸਮ ਮਰੈ, ਇੱਥੇ ਵਿਸ਼ਰਾਮ, ਤਉ ਨਾਰ ਨਾ ਰੋਵੈ। ਕਹਿੰਦੇ ਫਿਰ ਉਹ ਕਹਿੰਦੇ ਜਿਹੜੀ ਨਾਰ ਹੈ ਨਾ, ਜੇ ਖਸਮ ਮਰ ਵੀ ਚਲਿਆ ਗਿਆ, ਮਾਲਕ ਮਰ ਗਿਆ ਉਹਦਾ, ਕਹਿੰਦੇ ਉਹ ਕਿਤੇ ਰੋਂਦੀ ਹੈ ਪਿੱਛੇ? ਕਹਿੰਦੇ ਕਿ ਉਸ ਰਖਵਾਰਾ ਔਰੋ ਹੋਵੇ, ਕਹਿੰਦੇ ਉਹਦਾ ਤਾਂ ਕਹਿੰਦੇ ਮਾਲਕ ਕੋਈ ਹੋਰ ਬਣ ਜਾਏਗਾ ਉਸ ਟਾਈਮ ਤੇ ਹੀ। ਆਪਾਂ ਦੇਖਦੇ ਨਾ ਬੈਂਕਾਂ ਦੇ ਵਿੱਚ ਖਾਤੇ ਖੁਲ੍ਹਾਉਂਦੇ, ਉਹ ਪਹਿਲਾਂ ਕਹਿੰਦੇ ਆਪਣਾ ਨੋਮਨੀ ਲਿਖਾਓ ਪਿੱਛੇ, ਤੁਹਾਡਾ ਵਾਰਸ ਕੌਣ ਹੈ, ਇੱਕ ਤੁਹਾਥੋਂ ਜਾਣ ਤੋਂ ਬਾਅਦ ਦੇ ਵਿੱਚ ਫਟਾਫਟ ਤੁਹਾਡੇ ਵਾਰਸ ਦੇ ਅੰਡਰ ਹੋ ਜਾਵੇ ਤੁਹਾਡੀ ਇਹ ਮਾਇਆ। ਇਸੇ ਤਰ੍ਹਾਂ ਹੀ ਜ਼ਮੀਨਾਂ ਜਾਇਦਾਦਾਂ ਨੇ, ਬੜੀ ਚੀਜ਼ ਜਿਹਨੂੰ ਅਸੀਂ ਆਪਣੀ ਮਾਇਆ ਦੇ ਤੌਰ ਤੇ ਆਪਣੀ ਬਣਾਈ ਬੈਠੇ ਹਾਂ, ਪਰ ਕਹਿੰਦੇ ਨੇ ਉਹਦਾ ਕਹਿੰਦੇ ਤੂੰ ਮਾਲਕ ਨਹੀਂ। ਕਿਤੇ ਭੁਲੇਖਾ ਨਾ ਖਾਈਏ ਕਿ ਵੀ ਸ਼ਾਇਦ ਮੈਂ ਇਹਦਾ ਪੱਕੇ ਤੌਰ ਤੇ ਮਾਲਕ ਹਾਂ। ਸਾਹਿਬ ਕਹਿੰਦੇ ਨੇ ਖਸਮ ਮਰੈ ਤਾਂ ਨਾਰ ਨਾ ਰੋਵੈ। ਕਹਿੰਦੇ ਤੈਨੂੰ ਰੋਣਾ ਥੋੜ੍ਹੀ, ਤੂੰ ਇਹਦੇ ਪਿੱਛੇ ਦੌੜਿਆ ਫਿਰਦਾ। ਮਾਇਆ ਇਕੱਠੀ ਕਰ ਲਈਏ, ਇੱਥੋਂ ਵੀ ਕਰ ਲਈਏ, ਇੱਥੋਂ ਵੀ ਕਰ ਲਈਏ, ਆਹ ਵੀ ਜ਼ਮੀਨ ਮੇਰੀ ਹੋ ਜਾਏ, ਉਹ ਪਲਾਟ ਵੀ ਮੇਰਾ ਹੋ ਜਾਏ, ਉਹ ਮਕਾਨ ਵੀ ਮੇਰਾ ਹੋ ਜਾਏ। ਕਹਿੰਦੇ ਪਰ ਕਹਿੰਦੇ ਜਦ ਤੂੰ ਚਲਿਆ ਜਾਏਗਾ ਨਾ, ਕਹਿੰਦੇ ਇਹਨੇ ਤੇਰੇ ਪਿੱਛੇ ਦੌੜਨਾ ਨਹੀਂ, ਇਹਨੇ ਰੋਣਾ ਨਹੀਂ, ਤੇਰੇ ਪਿੱਛੇ ਆਉਣਾ ਨਹੀਂ। ਅੱਗੇ ਕਹਿੰਦੇ ਉਸ ਰਖਵਾਰਾ ਔਰ ਹੋਵੇ, ਕਹਿੰਦੇ ਉਹਦਾ ਮਾਲਕ ਕੋਈ ਹੋਰ ਬਣ ਜਾਏਗਾ। ਅੱਗੇ ਹੁਣ ਸਾਹਿਬ ਕਹਿੰਦੇ ਨੇ ਰਖਵਾਰੇ ਕਾ ਹੋਏ ਵਿਨਾਸ਼, ਆਗੇ ਨਰਕ ਈਹਾ ਭੋਗ ਵਿਲਾਸ। ਹੁਣ ਕਹਿੰਦੇ ਇੱਥੇ ਤਾਂ ਬੜੇ ਵਿਲਾਸ ਭੋਗਦਾ ਹੈ, ਕਹਿੰਦੇ ਬੜੇ ਹੀ, ਕਹਿੰਦੇ ਇਸ ਮਾਇਆ ਦੇ ਨਾਲ ਰੰਗ ਤਮਾਸ਼ੇ ਦੇਖ ਰਿਹਾ ਤੂੰ, ਪਰ ਕਹਿੰਦੇ ਰਖਵਾਰੇ ਕਾ ਹੋਏ ਵਿਨਾਸ਼, ਕਹਿੰਦੇ ਜਦੋਂ ਕਹਿੰਦੇ ਮਾਲਕ ਇਹਦਾ ਵਿਨਾਸ਼ ਹੋ ਜਾਂਦਾ ਨਾ, ਖਤਮ ਹੋ ਜਾਂਦਾ ਹੈ, ਕਹਿੰਦੇ ਇੱਥੇ ਤਾਂ ਜ਼ਰੂਰ ਤੈਨੂੰ ਭੋਗ ਵਿਲਾਸ ਕਰਦਾ ਹੈ, ਕਹਿੰਦੇ ਆਗੇ ਨਰਕ, ਕਹਿੰਦੇ ਅੱਗੇ ਤੈਨੂੰ ਨਰਕ ਮਿਲੇਗਾ। ਹੁਣ ਕਿਹੜੇ ਅੱਗੇ ਨਰਕ ਦੀ ਗੱਲ ਕਰਦੇ ਨੇ? ਆਪਾਂ ਕਹਾਂਗੇ ਮਰਨ ਤੋਂ ਬਾਅਦ ਤਾਂ ਕਿਸੇ ਨੇ ਆ ਕੇ ਦੱਸਿਆ ਹੀ ਨਹੀਂ ਵੀ ਨਰਕ ਕਿੱਥੇ ਹੈ। ਨਹੀਂ ਗੁਰਮੁਖੋ, ਇਹ ਨਰਕ ਇੱਥੇ ਹੀ ਹੈ। ਅਸੀਂ ਆਪਣੇ ਆਉਣ ਵਾਲੀਆਂ ਨਸਲਾਂ ਵਾਸਤੇ ਅਸੀਂ ਨਰਕ ਪੈਦਾ ਕਰ ਜਾਂਦੇ ਹਾਂ। ਜਦੋਂ ਇਕੱਲੀ ਮਾਇਆ ਦੇ ਪਿੱਛੇ ਦੌੜੇ ਆ ਨਾ, ਕੋਈ ਜੀਵਨ ਦੇ ਵਿੱਚ ਨਾਮ ਨਹੀਂ ਖੱਟਿਆ, ਕੋਈ ਜੀਵਨ ਦੇ ਵਿੱਚ ਚੰਗੇ ਕਰਮ ਨਹੀਂ ਕਰਕੇ ਗਏ, ਮਾਇਆ ਦੇ ਪਿੱਛੇ ਦੌੜਦੇ ਰਹੇ, ਜਦੋਂ ਤੂੰ ਚਲਿਆ ਜਾਏਂਗਾ ਨਾ, ਉਦੋਂ ਤੇ ਬਾਅਦ ਦੇ ਵਿੱਚ ਵੀ ਤੇਰੀਆਂ ਆਉਣ ਵਾਲੀਆਂ ਨਸਲਾਂ ਨੂੰ ਦਰਕਾਰਾਂ ਮਿਲਣਗੀਆਂ। ਕੀ ਕਰਕੇ ਗਿਆ ਸੰਸਾਰ ਦੇ ਵਿੱਚ? ਪੈਸਾ ਜੋੜ ਕੇ ਚਲਿਆ ਗਿਆ, ਬੈਂਕਾਂ ਦੇ ਵਿੱਚ ਛੱਡ ਗਿਆ। ਬੜੇ ਦੇਖਦੇ ਹਾਂ ਆਪਾਂ ਗੁਰਮੁਖੋ, ਜ਼ਮੀਨਾਂ ਦੇ ਵਿਵਾਦ ਖੜ੍ਹੇ ਹੋ ਜਾਂਦੇ ਨੇ, ਪੈਸੇ ਦਾ ਵਿਵਾਦ ਖੜ੍ਹਾ ਹੋ ਜਾਂਦਾ ਹੈ। ਅਸੀਂ ਉਹ ਨਰਕ ਬਣਾ ਜਾਂਦੇ ਹਾਂ। ਮਰਨ ਤੋਂ ਬਾਅਦ ਦੀ ਗੱਲ ਨਹੀਂ ਕਰਦੇ, ਜਿਉਂਦੇ ਜਿਉਂਦੇ ਨਰਕ, ਜਿਉਂਦੇ ਜਿਉਂਦੇ ਕੋਈ ਚੱਜ ਦਾ ਕੰਮ ਨਹੀਂ ਕੀਤਾ। ਜੇ ਤੈਨੂੰ ਕੋਲ ਚਾਰ ਪੈਸੇ ਆਏ ਨੇ, ਤੇਰੇ ਕੋਲ ਜ਼ਮੀਨਾਂ ਜਾਇਦਾਦਾਂ ਨੇ, ਕੋਈ ਤੇਰੇ ਪੈਸੇ ਦਾ ਤੈਨੂੰ ਉਹਦਾ ਲਾਭ ਹੋਏਗਾ, ਸੰਸਾਰ ਨੂੰ ਕੀ ਲਾਭ ਹੈ ਉਹਦਾ?
ਤੂੰ ਕਹੇਗਾ ਕਿ ਮੈਂ ਤਾਂ ਬੜੀਆਂ ਜ਼ਮੀਨਾਂ ਜਾਇਦਾਦਾਂ ਜੋੜ ਕੇ ਸੁੱਟ ਦਿੱਤੀਆਂ ਨੇ, ਪਰ ਸੰਸਾਰ ਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ ਨਾ। ਜਿਵੇਂ ਕੋਈ ਧੂਣੇ ਧਾਫਦਾ ਹੈ, ਕੋਈ ਜਲ ਧਾਰੇ ਕਰਦਾ ਹੈ, ਉਹਦਾ ਜੇ ਕੋਈ ਜਲ ਧਾਰੇ ਕਰ ਰਿਹਾ, ਸਿਆਲ ਦਾ ਮਹੀਨਾ ਹੈ, ਆਪਣੇ ਘੜੇ ਸਿਰ ਦੇ ਵਿੱਚ ਪਵਾਈ ਜਾ ਰਿਹਾ, ਠੰਡੇ ਪਾਣੀ ਦੇ ਨਾਲ ਨਹਾ ਰਿਹਾ, ਤੇ ਕਿਸੇ ਨੂੰ ਉਹਦਾ ਕੀ ਫਾਇਦਾ? ਲਾਭ ਹੈ ਕਿਸੇ ਨੂੰ ਕੋਈ? ਹੁਣ ਇੱਥੇ ਕਿ ਬੈਠਾ ਤਾਂ ਜਲ ਧਾਰੇ ਕਰੀ ਜਾ ਰਿਹਾ ਹੈ, ਜਾਂ ਹੁਣ ਮਈ ਜੂਨ ਦੇ ਮਹੀਨੇ ਧੂਣੇ ਧਾਫਦੇ ਨੇ, ਚਾਰ ਚੁਫੇਰੇ ਧੂਣੀਆਂ ਲਾ ਲਈਆਂ, ਕਿਸੇ ਨੂੰ ਉਹਦਾ ਕੀ ਲਾਭ ਹੋਏਗਾ? ਆਪਣੇ ਸਰੀਰ ਨੂੰ ਕਸ਼ਟ ਤੂੰ ਦੇ ਰਿਹਾ ਹੈ, ਪਰ ਦੂਸਰੇ ਨੂੰ ਲਾਭ ਕੀ ਹੋਣਾ ਉਹਦਾ? ਗੱਲ ਉੱਦੇ ਬਣਨੀ ਹੈ ਜਿੱਦਾਂ ਤੇਰੇ ਕੀਤੇ ਹੋਏ ਕਰਮ ਦੇ ਨਾਲ ਕਿਸੇ ਦਾ ਕੋਈ ਫਾਇਦਾ ਹੋਵੇ। ਆਪਣੇ ਜੀਵਨ ਦੇ ਵਿੱਚ ਚੰਗਾ ਕਿਸੇ ਬੱਚੇ ਨੂੰ ਪੜ੍ਹਾ ਦੇ, ਕਿਸੇ ਬੱਚੇ ਦੇ ਸਿਰ ਤੇ ਹੱਥ ਰੱਖ ਦੇ, ਕਿਸੇ ਗਰੀਬ ਦੀ ਧੀ ਨੂੰ ਵਿਆਹ ਦੇ, ਕਿਸੇ ਗਰੀਬ ਦਾ ਇਲਾਜ ਕਰ ਦੇ, ਤਾਂ ਹੀ ਜਾ ਕੇ ਤੇਰਾ ਇਸ ਸੰਸਾਰ ਦੇ ਵਿੱਚ ਆਉਣਾ ਸਫਲਿਆ ਹੋਣਾ ਹੈ। ਹੁਣ ਅਗਲੀ ਪੰਕਤੀ ਸਾਨੂੰ ਸਮਝਾ ਰਹੇ ਨੇ, ਕਹਿੰਦੇ ਏਕ ਸੁਹਾਗਨ ਜਗਤ ਪਿਆਰੀ, ਸਗਲੇ ਜੀ ਜੰਤ ਕੀ ਨਾਰੀ। ਕਹਿੰਦੇ ਇੱਕ ਐਸੀ ਸੁਹਾਗਣ ਨਾਰ ਹੈ ਜਿਸ ਨੂੰ ਸਾਰਾ ਜਗਤ ਪਿਆਰ ਕਰਦਾ ਹੈ। ਕਿਹੜੀ? ਇਹ ਮਾਇਆ ਨੂੰ। ਇਹਨੂੰ ਸੁਹਾਗਣ ਕਿਹਾ, ਮਾਇਆ ਸੁਹਾਗਣ। ਸਾਰਾ ਜਗਤ ਇਹਨੂੰ ਕਹਿੰਦੇ ਆਪਣੇ ਪਿਆਰੀ ਸਮਝਦਾ ਕਿ ਮੇਰੇ ਕੋਲ ਵੀ ਹੋਵੇ, ਮੇਰੇ ਕੋਲ ਵੀ ਹੋਵੇ। ਕਹਿੰਦੇ ਸਗਲੇ ਜੀ ਜੰਤ ਕੀ ਨਾਰੀ, ਕਹਿੰਦੇ ਸਾਰੇ ਜੀਵਾਂ ਦੀ ਕਹਿੰਦੇ ਇਹ ਨਾਰ ਬਣੀ ਹੋਈ ਹੈ, ਕਹਿੰਦੇ ਔਰਤ ਬਣੀ ਹੈ, ਇਸਤਰੀ ਬਣੀ ਹੋਈ ਹੈ। ਅਗਲੀ ਪੰਕਤੀ ਕਹਿੰਦੇ ਨੇ ਸੁਹਾਗਣ ਗਲ ਸੋਹੈ ਹਾਰ। ਕਹਿੰਦੇ ਜਿਵੇਂ ਨਾ ਸੁਹਾਗਣ ਦੇ ਗਲ ਦੇ ਵਿੱਚ ਹਾਰ ਬੜਾ ਸੋਹਣਾ ਲੱਗਦਾ ਹੈ, ਇਸੇ ਤਰ੍ਹਾਂ ਹੀ ਕਹਿੰਦੇ ਮਾਇਆ ਜਿਹਦੇ ਕੋਲ ਹੈ ਨਾ ਬੜੀ ਸੋਹਣੀ ਲੱਗਦੀ ਹੈ ਦੇਖਣ ਨੂੰ ਕਿ ਬੜਾ ਮਾਇਆ ਬੜੀ ਸੋਹਣੀ। ਆਪਾਂ ਦੇਖਦੇ ਹਾਂ ਗੱਡੀ ਵੀ ਬੜੀ ਤਕੜੀ ਹੈ, ਮਾਇਆ ਵੀ ਬੜੀ ਤਕੜੀ ਹੈ, ਮਾਇਆ ਵੀ ਬੜੇ ਇਹਦੇ ਕੋਲ ਹੈ, ਬੜੇ ਕੋਠੀਆਂ ਬੰਗਲੇ ਵੀ ਨੇ, ਦੇਖਣ ਨੂੰ ਬੜੀ ਸੋਹਣੀ ਲੱਗਦੀ ਹੈ। ਪਰ ਕਹਿੰਦੇ ਨੇ ਇਹਦੇ ਵਿੱਚ ਕੀ ਹੈ? ਸੰਤ ਕੋ ਬਿਖ ਬਿਗਸੈ ਸੰਸਾਰ। ਕਹਿੰਦੇ ਪਰ ਜਿਹੜੇ ਸੰਤ ਜਨ ਨੇ ਉਹਨਾਂ ਵਾਸਤੇ ਇਹ ਜ਼ਹਿਰ ਹੈ। ਹੁਣ ਅਸੀਂ ਇਹ ਨਾ ਕਹਿ ਦਈਏ ਕਿ ਸੰਤ ਜਿਹੜੇ ਗੁਰਦੁਆਰਿਆਂ 'ਚ ਰਹਿੰਦੇ ਵੀ ਉਹੀ ਹੋਣਗੇ, ਮੰਦਰਾਂ 'ਚ ਹੋਣਗੇ, ਜਾਂ ਕਿਤੇ ਜੰਗਲਾਂ 'ਚ ਬੈਠੇ ਕਿਤੇ ਸੰਤ ਉਹੀ ਹੋਣਗੇ। ਨਹੀਂ ਗੁਰਮੁਖੋ, ਇੱਕ ਰਕਸ਼ਾ ਚਾਲਕ ਵੀ ਸੰਤ ਹੋ ਸਕਦਾ। ਉਹਦਾ ਦਿਲ ਜੋ ਦੇਖਾਂਗੇ ਨਾ, ਦਿਲ ਸੰਤ ਰਕਸ਼ੇ ਵਾਲੇ ਦਾ ਵੀ ਕੋਈ ਗੱਲ ਨਹੀਂ। ਜੇ ਕੋਈ ਇੱਕ ਮੈਂ ਨਾ ਪਿੱਛੇ ਜਿਹੇ ਇੱਕ ਪੜ੍ਹੀ ਸੀ ਖਬਰ ਦੇ ਵਿੱਚ, ਇੱਕ ਆਟੋ ਵਾਲਾ ਹੈ ਤੇ ਉਹਨੇ ਗੁਰਮੁਖੋ ਹਫਤੇ ਦੇ ਵਿੱਚ 2 ਦਿਨ, 2 ਦਿਨ ਉਹਨੇ ਫ੍ਰੀ ਆਟੋ ਲਾਇਆ ਹੋਇਆ ਹੈ ਹਸਪੀਟਲ ਤੋਂ ਲੈ ਕੇ ਕਿਸੇ ਵੀ ਹਸਪੀਟਲ ਦੇ ਵਿੱਚ ਜਾਣਾ ਨਾ ਬੱਸ ਸਟੈਂਡ ਤੱਕ, ਕਿ ਮੈਂ ਅੱਜ ਇਹ 2 ਦਿਨ ਫ੍ਰੀ ਹੋਈ ਚਲਾਉਂਗਾ, ਪੇਸ਼ੈਂਟ ਲੈ ਕੇ ਜਾਣੇ ਔਰ ਛੱਡ ਕੇ ਆਉਣੇ, ਕਿਸੇ ਤੋਂ ਕੋਈ ਪੈਸਾ ਨਹੀਂ ਲੈਣਾ। ਤੇ ਗੁਰਮੁਖੋ ਉਹਨੂੰ ਵੀ ਅਸੀਂ ਸੰਤ ਕਹਿ ਸਕਦੇ ਹਾਂ ਜਿਹਦੀ ਵਿਚਾਰ ਇੰਨੀ ਤਕੜੀ ਹੈ। ਕੋਈ ਮੁਲਾਜ਼ਮ ਹੈ, ਸਰਕਾਰੀ ਮੁਲਾਜ਼ਮ ਹੈ, ਜਿਹਨੇ ਆਪਣੇ ਜੀਵਨ ਦੇ ਵਿੱਚ ਰਿਸ਼ਵਤ ਲਈ ਹੋਈ ਨਹੀਂ, ਉਹ ਸੰਤ ਨਹੀਂ ਹੋ ਸਕਦਾ? ਉਹ ਵੀ ਸੰਤ ਹੋ ਸਕਦਾ ਹੈ। ਕੋਈ ਬੀਬੀ ਹੈ, ਕੋਈ ਭੈਣ ਹੈ, ਚੰਗੇ ਕਰਮ ਕਰਦੀ ਹੈ, ਚੰਗੇ ਸੰਸਾਰ ਦੇ ਵਿੱਚ ਚੰਗੇ ਸੰਸਕਾਰ ਦੇ ਰਹੀ ਹੈ ਬੱਚਿਆਂ ਨੂੰ, ਤੇ ਗੁਰਮੁਖੋ, ਉਹ ਸੰਤ ਨਹੀਂ ਹੋ ਸਕਦੀ? ਬੀਬੀ ਵੀ ਸੰਤ ਹੋ ਸਕਦੀ ਹੈ, ਚੰਗੀਆਂ ਵਿਚਾਰ ਨੇ ਜਿਹਦੇ, ਉਹ ਵੀ ਸੰਤ ਹੋ ਸਕਦੀ ਹੈ। ਇੱਥੋਂ ਸੰਤ ਤੋਂ ਭਾਵ ਹੈ ਜਿਹੜੇ ਚੰਗੇ ਕਰਮਾਂ ਵਾਲੇ, ਜਿਹੜੇ ਚੰਗੇ ਬੀਜ ਬੀਜਣ ਵਾਲੇ। ਸੰਤ ਕੋ ਬਿਖ, ਕਹਿੰਦੇ ਉਹਨੂੰ ਮਾਇਆ ਇਹ ਕਹਿੰਦੇ ਜ਼ਹਿਰ ਲੱਗਦੀ ਹੈ। ਜ਼ਹਿਰ ਤੋਂ ਭਾਵ ਕੀ ਹੈ ਕਿ ਮਾਇਆ ਦੇ ਨਾਲ ਇੰਨਾ ਮੋਹ ਨਹੀਂ ਪਾਉਂਦਾ ਉਹ ਕਿ ਮੈਨੂੰ ਪਤਾ ਇੱਕ ਨਾ ਇੱਕ ਦਿਨ ਛੱਡ ਕੇ ਜਾਣਾ ਹੀ ਪੈਣਾ। ਅੱਗੇ ਕਹਿੰਦੇ ਨੇ ਬਿਗਸੈ ਸੰਸਾਰ, ਪਰ ਕਹਿੰਦੇ ਸੰਸਾਰ ਦੇ ਆਮ ਲੋਕ ਕਹਿੰਦੇ ਖੁਸ਼ ਹੁੰਦੇ ਨੇ ਦੇਖ ਦੇਖ ਕੇ ਮਾਇਆ ਨੂੰ ਨਾ, ਦੇਖ ਕੇ ਕਿ ਮੈਂ ਇਹ ਪਾ ਲਈ ਹੈ, ਮੇਰੇ ਕੋਲ ਹੋਰ ਹੋਵੇ, ਹੋਰ ਹੋਵੇ, ਵਿਕਸਣਾ ਤਾਂ ਮੈਂ ਖੁਸ਼ ਹੋਣਾ, ਕਹਿੰਦੇ ਖੁਸ਼ ਹੋ ਰਹੇ ਨੇ। ਅੱਗੇ ਕਹਿੰਦੇ ਨੇ ਕਰ ਸ਼ਿੰਗਾਰ ਬਹਿ ਪਖਿਆਰੀ। ਹੁਣ ਅੱਗੇ ਪ੍ਰਮਾਣ ਦੇ ਕੇ ਸਮਝਾ ਰਹੇ ਨੇ, ਕਹਿੰਦੇ ਜੇ ਮੈਂ ਬੇਸ਼ਵਾ ਨਾ, ਬੇਸ਼ਵਾ, ਪਖਿਆਰੀ ਤੋਂ ਭਾਵ ਬੇਸ਼ਵਾ, ਕਹਿੰਦੇ ਬੇਸ਼ਵਾ ਜਿਵੇਂ ਸ਼ਿੰਗਾਰ ਕਰੀ ਰੱਖਦੀ ਹੈ ਨਾ ਕਿ ਹਰ ਸਮੇਂ ਆਪਣੇ ਆਪ ਨੂੰ ਸੋਹਣਾ ਬਣਾਉਣ ਦੇ ਵਾਸਤੇ, ਕਹਿੰਦੇ ਇਸੇ ਤਰ੍ਹਾਂ ਹੀ ਕਹਿੰਦੇ ਸੰਤ ਕੀ ਠਿਠਕੀ ਫਿਰੇ ਵਿਚਾਰੀ। ਕਹਿੰਦੇ ਪਰ ਇਹ ਸੰਤਾਂ ਨੇ ਕਹਿੰਦੇ ਇਹਨੂੰ ਦੂਰ ਧੱਕ ਦਿੱਤਾ। ਕਹਿੰਦੇ ਦੇਖਣ ਨੂੰ ਸੋਹਣੀ ਲੱਗਦੀ ਹੈ, ਪਰ ਕਹਿੰਦੇ ਠਿਠਕੀ ਤੋਂ ਭਾਵ ਹੈ ਫਿਟਕਾਰ ਦਿੱਤੀ, ਫਿਟਕਾਰੀ ਹੋਈ ਹੈ ਸੰਤ ਜਨਾਂ ਦੇ। ਕਹਿੰਦੇ ਉਹਨੂੰ ਕਹਿੰਦੇ ਕੋਈ ਪਰਵਾਹ ਨਹੀਂ, ਕਹਿੰਦੇ ਕੋਈ ਉਹਨੂੰ ਮੁਹੱਬਤ ਨਹੀਂ। ਅਗਲੀ ਪੰਕਤੀ 'ਚ ਕਹਿੰਦੇ ਨੇ ਸੰਤ ਕੀ ਠਿਠਕੀ ਫਿਰੇ ਵਿਚਾਰੀ, ਕਹਿੰਦੇ ਹੁਣ ਦੌੜੀ ਫਿਰਦੀ ਹੈ ਕਹਿੰਦੇ ਪਿੱਛੇ ਪਿੱਛੇ। ਅੱਗੇ ਕਹਿੰਦੇ ਸੰਤ ਭਾਗ ਉਹ ਪਾਛੈ ਪਰੇ, ਕਹਿੰਦੇ ਸੰਤਾਂ ਦੇ ਪਿੱਛੇ ਭੱਜ ਭੱਜ ਕੇ ਦੌੜ ਦੌੜ ਕੇ ਫਿਰਦੀ ਹੈ ਕਿ ਮੈਂ ਚੁੰਬੜਾਂ ਇਹਨੂੰ। ਪਰ ਕਹਿੰਦੇ ਨੇ ਗੁਰ ਪ੍ਰਸਾਦੀ ਮਾਰਹੁ ਡਰੈ, ਪਰ ਕਹਿੰਦੇ ਗੁਰੂ ਦੀ ਕਿਰਪਾ ਜਦੋਂ ਹੋ ਜਾਏ ਨਾ ਸੰਤ ਜਨਾਂ ਦੇ ਉੱਪਰ, ਰੱਬ ਦੇ ਪਿਆਰਿਆਂ ਤੇ ਜਦੋਂ ਗੁਰੂ ਦੀ ਕਿਰਪਾ ਹੋ ਗਈ, ਕਹਿੰਦੇ ਨੇ ਗੁਰ ਪ੍ਰਸਾਦੀ ਮਾਰੋ ਡਰੇ, ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਮਾਰ ਤੋਂ ਫਿਰ ਡਰਦੀ ਹੈ, ਸੰਤਾਂ ਦੀ ਮਾਰ ਤੋਂ ਇਹ ਮਾਇਆ। ਅੱਗੇ ਹੁਣ ਕਹਿੰਦੇ ਨੇ ਸਾਕਤ ਕੀਓ ਪਿੰਡ ਪਰਾਇਣ, ਕਹਿੰਦੇ ਜਿਹੜੇ ਹੁਣ ਟੁੱਟੇ ਹੋਏ ਨੇ ਉਸ ਪਿਆਰੇ ਦੇ ਨਾਲੋਂ, ਕਹਿੰਦੇ ਮੁਹੱਬਤ ਨਹੀਂ ਹੈ, ਦੂਰ ਹੋਏ ਨੇ, ਟੁੱਟੇ ਹੋਏ ਨੇ, ਇਕੱਲੀ ਮਾਇਆ ਦੇ ਨਾਲ ਮੋਹ ਪਾਇਆ ਹੋਇਆ ਹੈ। ਸਾਕਤ ਕੀ ਉਹ ਪਿੰਡ ਪਰਾਇਣ, ਕਹਿੰਦੇ ਉਹਨਾਂ ਦੀ ਜਿੰਦ ਜਾਨ ਹੈ, ਕਹਿੰਦੇ ਉਹ ਤਾਂ ਜਾਨ ਤੋਂ ਵੀ ਵੱਧ ਪਿਆਰੀ ਰੱਖਦੇ ਨੇ। ਜਿਹੜੇ ਸਾਕਤ ਨੇ ਨਾ, ਉਹਨੂੰ ਮਾਇਆ ਦੇ ਨਾਲ ਇਕੱਲਾ ਮਾਇਆ ਦੇ ਪਿੱਛੇ ਦੌੜੇ ਹੋਏ ਨੇ, ਇੱਥੋਂ ਵੀ ਇਕੱਠੀ ਕਰਾਂ, ਆਹ ਵੀ ਹੋਵੇ ਮੇਰੇ ਕੋਲੇ, ਆਹ ਵੀ ਹੋਵੇ, ਆਹ ਵੀ ਹੋਵੇ। ਹੁਣ ਅੱਗੇ ਕਹਿੰਦੇ ਨੇ ਹਮ ਕੋ ਦ੍ਰਿਸ਼ਟ ਪਰੇ ਤ੍ਰਿਖ ਡਾਇਣ। ਹੁਣ ਸੰਤ ਜਨ ਕੀ ਕਹਿੰਦੇ ਨੇ? ਕਹਿੰਦੇ ਸਾਨੂੰ ਜਦੋਂ ਦਿਸਦੀ ਹੈ ਨਾ, ਕਹਿੰਦੇ ਡੈਣ ਵਰਗੀ ਲੱਗਦੀ ਹੈ, ਕਹਿੰਦੇ ਸਾਨੂੰ ਇਹਦੇ ਨਾਲ ਕਹਿੰਦੇ ਮੋਹ ਨਹੀਂ ਕੋਈ ਵੀ। ਅੱਗੇ ਕਹਿੰਦੇ ਹਮ ਤਿਸ ਕਾ ਬਹੁ ਜਾਣਿਆ ਭਿਓ, ਕਹਿੰਦੇ ਅਸੀਂ ਇਹਦਾ ਬਹੁਤ ਭੇਦ ਪਾ ਲਿਆ। ਜਿਨ੍ਹਾਂ ਨੂੰ ਪਤਾ ਲੱਗ ਗਿਆ ਨਾ ਕਿ ਇਹ ਮਾਇਆ ਮੇਰੀ ਨਹੀਂ ਹੈ, ਇਹਦਾ ਮਾਲਕ ਤਾਂ ਹੋਰ ਕੋਈ ਬਣ ਜਾਣਾ ਹੈ। ਕਹਿੰਦੇ ਹਮ ਤਿਸ ਕਾ ਬਹੁ ਜਾਣਿਆ ਭਿਓ, ਜਬ ਹੁਏ ਕਿਰਪਾਲ ਮਿਲੇ ਗੁਰਦੇਵ। ਕਹਿੰਦੇ ਜਦੋਂ ਦੀ ਗੁਰੂਦੇਵ ਮੈਨੂੰ ਮਿਲ ਪਏ, ਜਦੋਂ ਦੀ ਮੇਰੇ ਤੇ ਕਿਰਪਾ ਹੋ ਗਈ, ਕਹਿੰਦੇ ਮੈਂ ਹੁਣ ਹਮ ਤਿਸ ਕਾ ਬਹੁ ਜਾਣਿਆ ਭੇਉ। ਕਹਿੰਦੇ ਹੁਣ ਮੈਂ ਬਹੁਤ ਇਹਦਾ ਭੇਤ ਪਾ ਲਿਆ। ਕਦੋਂ ਦਾ? ਜਦੋਂ ਦਾ ਕਹਿੰਦੇ ਜਬ ਹੁਏ ਕਿਰਪਾਲ ਮਿਲੇ ਗੁਰਦੇਉ। ਕਹਿੰਦੇ ਜਦੋਂ ਮੇਰੇ ਸਤਿਗੁਰੂ ਜੀ ਮੇਰੇ ਉੱਤੇ ਦਿਆਲੂ ਹੋ ਗਏ ਤੇ ਮੈਨੂੰ ਮਿਲ ਪਏ ਨੇ। ਕਹੋ ਕਬੀਰ ਅਬ ਬਾਹਰ ਪਰੀ। ਹੁਣ ਕਬੀਰ ਸਾਹਿਬ ਆਖਦੇ ਨੇ, ਕਹਿੰਦੇ ਮੈਥੋਂ ਤਾਂ ਇਹ ਮਾਇਆ ਪਰੇ ਹਟ ਗਈ ਹੈ, ਬਾਹਰ ਪਰੀ ਤੋਂ ਭਾਵ ਪਰੇ ਪਾਸੇ ਹਟ ਗਈ। ਕਹਿੰਦੇ ਅਖੀਰਲੀ ਪੰਕਤੀ ਕਹਿੰਦੇ ਸੰਸਾਰੈ ਕੈ ਆਂਚਲ ਲਰੀ। ਕਹਿੰਦੇ ਸੰਸਾਰੀ ਜੀਵਾਂ ਦੇ ਪੱਲੇ ਜਾ ਲੱਗੀ ਹੈ। ਕਹਿੰਦੇ ਜਿਹੜੇ ਸੰਸਾਰੀ ਜੀਵ ਨੇ, ਕਹਿੰਦੇ ਉਹਨਾਂ ਦੇ ਪੱਲੇ ਨਾਲ ਲੱਗ ਗਈ ਜਾ ਕੇ, ਉਹਨਾਂ ਨੂੰ ਚੁੰਬੜ ਗਈ, ਪਰ ਮੈਥੋਂ ਇਹ ਮਾਇਆ ਦੂਰ ਹਟ ਗਈ। ਸੋ ਗੁਰਮੁਖੋ, ਇਹ ਅੱਜ ਦਾ ਪਾਵਨ ਪਵਿੱਤਰ ਹੁਕਮ ਸ੍ਰੀ ਦਰਬਾਰ ਸਾਹਿਬ ਤੋਂ ਜੋ ਆਪਾਂ ਅੰਮ੍ਰਿਤ ਵੇਲੇ ਹਰ ਰੋਜ਼ ਸਰਵਣ ਕਰਦੇ ਹਾਂ। ਇਸੇ ਤਰ੍ਹਾਂ ਹੀ ਬਸ ਬੇਨਤੀ ਸਦਾ ਹੀ ਸੰਗਤ ਦੇ ਚਰਨਾਂ ਦੇ ਵਿੱਚ ਕਰਦੇ ਰਹੀਦਾ, ਭਾਈ ਚੰਗਾ ਜੀਵਨ ਬਣਾ ਕੇ ਜਾਈਏ, ਚੰਗੇ ਗੁਣ ਆਉਣ ਸਾਡੇ ਅੰਦਰ, ਚੰਗੇ ਅਸੀਂ ਜੀਵ ਬਣੀਏ, ਚੰਗੇ ਇਨਸਾਨ ਬਣੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚੰਗਾ ਸਮਾਜ ਸਿਰਜ ਲਈਏ। ਸਮਾਜ ਤਾਂ ਹੀ ਸਿਰਜਾਂਗੇ ਜੇ ਅਸੀਂ ਆਪ ਚੰਗੇ ਬਣਾਂਗੇ। ਹਮ ਨਹੀਂ ਚੰਗੇ ਬੁਰੇ ਨਹੀਂ ਕੋਏ। ਅਸੀਂ ਖੁਦ ਚੰਗੇ ਬਣੀਏ, ਅਸੀਂ ਕਿਸੇ ਦੀਆਂ ਘਾਟਾਂ ਨਾ ਕੱਢਣ ਜਾਈਏ, ਅਸੀਂ ਆਪਣੀਆਂ ਘਾਟਾਂ ਦੇਖੀਏ ਕਿ ਸਾਡੇ ਅੰਦਰ, ਮੇਰੇ ਅੰਦਰ ਕੀ ਘਾਟਾਂ ਨੇ। ਅਸੀਂ ਹਮੇਸ਼ਾ, ਸਾਡਾ ਸੁਭਾਅ ਇਹ ਬਣ ਗਿਆ, ਅਸੀਂ ਦੂਸਰੇ ਦੀਆਂ ਘਾਟਾਂ ਕੱਢਣੀਆਂ ਸ਼ੁਰੂ ਕਰਦੇ ਹਾਂ, ਪਰ ਨਹੀਂ, ਅਸੀਂ ਆਪਣੀਆਂ ਘਾਟਾਂ ਵੱਲ ਜ਼ਰੂਰ ਝਾਤ ਮਾਰੀਏ। ਜਦ ਅਸੀਂ ਅੰਦਰ ਆਪਣੇ, ਆਪਣੇ ਗਿਰੇਬਾਨ ਮੈਂ ਸਿਰ ਨੀਵਾਂ ਕਰ ਵੇਖ, ਆਪਣੀ ਜਦੋਂ ਅਸੀਂ ਨਾ ਗਿਰੇਬਾਨ ਦੇ ਵਿੱਚ ਨੀਵਾਂ ਕਰਕੇ ਵੇਖਦੇ ਹਾਂ ਨਾ, ਫਿਰ ਸਾਨੂੰ ਪਤਾ ਲੱਗਦਾ ਕਿ ਮੇਰੇ ਅੰਦਰ ਕੀ ਕੀ ਘਾਟਾਂ ਨੇ, ਕੀ ਔਗਣ ਨੇ ਮੇਰੇ ਅੰਦਰ। ਜਦੋਂ ਅਸੀਂ ਅੰਦਰੋਂ ਝਾਤ ਮਾਰਨੀ ਸ਼ੁਰੂ ਕਰ ਦਿੱਤੀ, ਉਦੋਂ ਅਸੀਂ ਆਪ ਚੰਗੇ ਬਣਾਂਗੇ, ਸੰਸਾਰ ਚੰਗਾ ਬਣ ਜਾਏਗਾ। ਸੰਸਾਰ ਚੰਗਾ ਹੋਏਗਾ ਤੇ ਸਾਡਾ ਸਾਰਿਆਂ ਦਾ ਜੀਵਨ ਸੁਖਾਲੇ ਢੰਗ ਦੇ ਨਾਲ ਬਤੀਤ ਹੋਏਗਾ। ਸੋ ਅਗਲੇ ਐਤਵਾਰ ਨੂੰ ਭਾਈ ਜੋ ਦੇਗ ਦੀ ਵਾਰੀ ਹੈ, ਹਾਂ, ਰਾਜਾ ਸਿੰਘ ਪੁੱਤਰ ਮਾਨ ਸਿੰਘ। ਹਾਂਜੀ, ਅਗਲੇ ਐਤਵਾਰ ਨੂੰ ਭਾਈ ਰਾਜਾ ਸਿੰਘ ਪੁੱਤਰ ਮਾਨ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਭਾਈ ਦੇਗ ਸਜਾਈ ਜਾਏਗੀ। ਜਿੰਨੀਆਂ ਵੀ ਸੰਗਤਾਂ ਆਪ ਦਰਬਾਰ ਦੇ ਵਿੱਚ ਆਏ ਹੋ, ਸਾਰੀਆਂ ਸੰਗਤਾਂ ਦਾ ਧੰਨਵਾਦ। ਜੀ ਆਇਆਂ ਨੂੰ, ਗੁਰੂ ਕਿਰਪਾ ਕਰਨ, ਸਾਡੀ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਬੁਲਾਓ ਗੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।